ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਬਾਜਰੇ ਦਾ ਸਿੱਟਾ। ਰੁੱਠੜਾ ਜਾਂਦਾ ਮਾਹੀਆ ਵੇ ਅਸਾਂ ਗਲੀ ਵਿੱਚੋਂ ਮੋੜਿਆ, ਬਾਜਰੇ ਦਾ ਸਿੱਟਾ। ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਬਾਜਰੇ ਦਾ ਸਿੱਟਾ। ਬਹਿ ਕੇ ਤੇਰੇ ਸਾਹਵੇਂ ਸੱਜਣਾ ਦਿਲ ਦਾ ਹਾਲ ਸੁਣਾਵਾਂ, ਸ਼ਾਲਾ ਕਿਧਰੇ ਦਿਨ ਆ ਜਾਵੇ ਦਰਸ ਤੇਰਾ ਮੈਂ ਪਾਵਾਂ। ਕਦੇ ਵੀ ਦੂਰ ਨਾ ਹੋਵਾਂ, ਗਮਾਂ ਵਿੱਚ ਚੂਰ ਨਾ ਹੋਵਾਂ, ਕਦੇ ਵੀ ਦੂਰ ਨਾ ਹੋਵਾਂ, ਗਮਾਂ ਵਿੱਚ ਚੂਰ ਨਾ ਹੋਵਾਂ। ਮਿਸ਼ਰੀ ਤੋਂ ਮਿੱਠਾ, ਮਿਸ਼ਰੀ ਤੋਂ ਮਿੱਠਾ ਏ ਤੂੰ ਨਿੰਮ ਨਾਲੋਂ ਕੌੜਿਆ, ਬਾਜਰੇ ਦਾ ਸਿੱਟਾ। ਬਾਜਰੇ ਦਾ ਸਿੱਟਾ ਵੇ ਅਸਾਂ ਤਲੀ ਤੇ ਮਰੋੜਿਆ, ਬਾਜਰੇ ਦਾ ਸਿੱਟਾ।